ਦਰਸ਼ਕੋ, ਅਸੀਂ ਮੌਜੂਦ ਹਾਂ ਅਨਾਜ ਮੰਡੀ ਹਰਸਾ ਛੀਨਾ ਕੁੱਕੜਾਂ ਵਾਲੇ, ਜਿੱਥੇ ਕਿ ਆੜ੍ਹਤੀ ਯੂਨੀਅਨ ਵੱਲੋਂ 1 ਅਕਤੂਬਰ ਤੋਂ ਅਣਮਿੱਥੇ ਸਮੇਂ ਲਈ ਹੜਤਾਲ ਕੀਤੀ ਗਈ ਆ, ਕਿਉਂਕਿ ਆੜ੍ਹਤੀ ਭਰਾਵਾਂ ਦਾ ਕਹਿਣਾ ਆ ਕਿ ਸਾਡੀਆਂ ਕੁਝ ਅਹਿਮ ਮੰਗਾਂ ਨੇ, ਜਿਨ੍ਹਾਂ ਸੰਬੰਧੀ ਸਰਕਾਰ ਨਾਲ ਅਤੇ ਸਰਕਾਰ ਦੇ ਨੁਮਾਇੰਦਿਆਂ ਨਾਲ ਵੱਖ-ਵੱਖ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਪਰ ਸਰਕਾਰ ਵੱਲੋਂ ਫਿਰ ਵੀ ਕੋਈ ਭਰਵਾਂ ਹੁੰਗਾਰਾ ਨਹੀਂ ਭਰਿਆ ਜਾ ਰਿਹਾ। ਇਸ ਸੰਬੰਧੀ ਅਸੀਂ ਮੌਜੂਦ ਹਾਂ ਅਨਾਜ ਮੰਡੀ ਹਰਸਾ ਛੀਨਾ ਕੁੱਕੜਾਂ ਵਾਲੇ, ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ ਨੇ ਗੁਰਪ੍ਰੀਤ ਛੀਨਾ ਜੀ, ਉਹਨਾਂ ਦੇ ਨਾਲ ਸਾਰੇ ਉਹਨਾਂ ਦੇ ਅਹੁਦੇਦਾਰ ਸਾਹਿਬਾਨ ਅਤੇ ਆੜ੍ਹਤੀ ਵੀਰ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਕੀ ਕੀ ਮੰਗਾਂ ਨੇ ਤੇ ਜੇਕਰ ਇਹਨਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਜਾਂਦਾ ਤਾਂ ਇਹਨਾਂ ਦਾ ਅਗਲਾ ਸਟੈਪ ਕੀ ਹੋਏਗਾ। ਤੁਸੀਂ ਵੇਖ ਰਹੇ ਜੇ ਕਿ ਸਾਰੇ ਜਿਹੜੇ ਮਜ਼ਦੂਰ ਭਰਾ ਨੇ, ਇਹਨਾਂ ਦੀ ਵੀ ਨਾਲ ਹੀ ਹੜਤਾਲ ਚੱਲ ਰਹੀ ਆ, ਸਾਰੇ ਮੌਜੂਦ ਨੇ ਇੱਥੇ ਮੰਡੀ ਦੇ ਵਿੱਚ। ਅਸੀਂ ਗੱਲਬਾਤ ਕਰਦੇ ਹਾਂ ਗੁਰਪ੍ਰੀਤ ਸਿੰਘ ਛੀਨਾ ਜੀ ਨਾਲ ਕਿ ਇਹਨਾਂ ਦੀਆਂ ਕੀ ਮੰਗਾਂ ਨੇ ਤੇ ਇਹਨਾਂ ਦਾ ਅਗਲਾ ਸਟੈਪ ਕੀ ਹੋਏਗਾ। ਗੁਰਪ੍ਰੀਤ ਜੀ, ਤੁਸੀਂ ਇਹ ਦੱਸਿਓ, ਅੱਜ ਦੀ ਜਿਹੜੀ ਤੁਹਾਡੀ ਚੱਲ ਰਹੀ ਆ ਸਟ੍ਰਾਈਕ, ਹੜਤਾਲ ਚੱਲ ਰਹੀ ਆ, ਇਹ ਤੁਹਾਡੀਆਂ ਮੰਗਾਂ ਕੀ ਨੇ ਜਿਹੜੀਆਂ ਕਿ ਸਰਕਾਰ ਮੰਨ ਨਹੀਂ ਰਹੀ? ਐਡੀਆਂ ਵੱਡੀਆਂ ਕਿਹੜੀਆਂ ਮੰਗਾਂ ਨੇ?
ਦੇਖੋ ਜੀ, ਸਾਡੀਆਂ ਕੁਛ ਕੀ, ਬੜੀਆਂ ਸਾਫ਼ ਤੇ ਸਪਸ਼ਟ ਮੰਗਾਂ ਨੇ। ਸਾਡੇ ਨਾਲ ਸਰਕਾਰ ਨੇ ਧੋਖਾ ਦੇਖੋ ਕਿਉਂ ਕੀਤਾ ਏ। 2019 ਦੇ ਵਿੱਚ ਜਦ ਲਾਕਡਾਊਨ ਸੀਗਾ, ਜਦ ਕੋਵਿਡ ਆਇਆ, ਤਾਂ ਸਰਕਾਰ ਨੇ ਚੁੱਪ ਚਪੀਤੇ ਸਾਡੀ ਦਾਮੀ ਘਟਾ ਕੇ 45 ਰੁਪਏ 88 ਪੈਸੇ ਪੱਕੀ ਕਰਤੀ। ਇਹਦਾ ਕੋਈ ਵੀ ਅਫੀਸ਼ੀਅਲੀ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ, ਨਾ ਹੀ ਕੋਈ ਆੜ੍ਹਤੀਆਂ ਤੱਕ ਅੱਜ ਤੱਕ ਇਹਦਾ ਨੋਟੀਫਿਕੇਸ਼ਨ ਆਇਆ ਏ। ਅੱਜ ਵੀ ਜਦੋਂ ਅਸੀਂ ਸਰਕਾਰੀ ਕਣਕ ਜਾਂ ਝੋਨੇ ਦੇ ਬਿੱਲ ਕੱਢਦੇ ਹਾਂ, ਤਾਂ ਉਹਦੇ ਵਿੱਚ ਆਟੋਮੈਟਿਕ ਜਿਹੜੀ ਬਿੱਲ ਜਨਰੇਟ ਹੁੰਦਾ, ਉਹਦੇ ਵਿੱਚ 2.5% ਦਾਮੀ ਲੱਗ ਕੇ ਜਾਂਦੀ ਆ। ਅਸੀਂ ਆਪਣਾ ਸਾਰਾ ਹਿਸਾਬ ਕਿਤਾਬ 2.5 ਰੁਪਏ ਨਾਲ ਕਰ ਰਹੇ ਹਾਂ। ਬਸ ਇੱਕ ਪ੍ਰਾਈਵੇਟ ਮਿਲਰ ਜਿਹੜੇ ਨੇ, ਉਹ ਸਾਨੂੰ 2.5 ਰੁਪਏ ਦਾਮੀ ਦੇ ਰਹੇ ਆ। ਸਰਕਾਰ ਨੇ ਵਿਦਆਊਟ ਨੋਟੀਫਿਕੇਸ਼ਨ ਸਾਡੀ ਦਾਮੀ ਉਹ ਪੱਕੀ ਕਰ ਦਿੱਤੀ ਆ 45 ਰੁਪਏ 88 ਪੈਸੇ। 2019 ਦੇ ਵਿੱਚ ਤਾਂ ਚਲੋ ਅਸੀਂ ਵੀ ਸਰਕਾਰ ਦਾ ਸਾਥ ਦਿੱਤਾ ਕਿ ਲਾਕਡਾਊਨ ਚੱਲ ਰਿਹਾ, ਸਰਕਾਰ ਬੈਕਫੁੱਟ ਤੇ ਆ।
ਨਹੀਂ, ਪਹਿਲਾਂ ਜਿਹੜੀ ਤੁਹਾਡੀ ਧਾਮੀ, ਜਿਹਨੂੰ ਤੁਸੀਂ ਕਮਿਸ਼ਨ ਕਹਿੰਦੇ ਜੇ, ਇਹ ਜ਼ਿਆਦਾ ਸੀ?
ਇਹ ਜੀ 2.5 ਰੁਪਏ ਸੀਗੀ। ਉਹ ਜੋ ਕਾਗਜ਼ਾਂ ਦੇ ਵਿੱਚ ਅੱਜ ਵੀ 2.5 ਰੁਪਏ ਆ, ਤੇ ਇਹ 2.5 ਰੁਪਏ ਅੱਜ ਦੀ ਨਹੀਂ ਆ, ਇਹ ਨੀਅਰ ਅਬਾਊਟ 98, 99 ਦੇ ਵਿੱਚ 2.5 ਰੁਪਏ ਕੀਤੀ ਗਈ ਆ। ਅਸੀਂ ਤਾਂ ਕਦੀ ਸਰਕਾਰ ਕੋਲੋਂ ਵਾਧੇ ਦੀ ਉਮੀਦ ਹੀ ਨਹੀਂ ਰੱਖੀ, ਨਾ ਹੀ ਕਦੀ ਵਾਧੇ ਦੀ ਗੁਜ਼ਾਰਿਸ਼ ਕੀਤੀ ਹੈ ਕਿ ਸਾਨੂੰ ਵਾਧਾ ਦਿਓ, ਕਿਉਂਕਿ ਜਦ ਵੀ ਕਿਸਾਨ ਦੀ ਫਸਲ ਦਾ ਭਾਅ 50 ਜਾਂ 100 ਰੁਪਏ ਵੱਧਦਾ ਏ, ਤਾਂ ਆਟੋਮੈਟਿਕਲੀ ਸਾਡੀ ਦਾਮੀ ਵੱਧਦੀ ਆ। ਹੁਣ ਸਾਡੇ ਨਾਲ ਦੇਖੋ ਕੀ ਤਰਾਸਦੀ ਹੋ ਰਹੀ ਆ, ਆਏ ਸਾਲ ਫਸਲ ਦਾ ਰੇਟ ਵਧ ਰਿਹਾ ਏ। ਇਸ ਵਾਰੀ 2024 ਦੀ ਕਣਕ ਦਾ ਭਾਅ ਕੋਈ 2275 ਰੁਪਏ ਸੀਗਾ, ਉਹਦੇ ਹਿਸਾਬ ਦੇ ਨਾਲ ਸਾਡੀ ਦਾਮੀ ਕੋਈ 56 ਰੁਪਏ ਬਣਨੀ ਸੀਗੀ। ਉਹ ਸਰਕਾਰ ਨੇ ਸਾਨੂੰ ਪੱਕਾ ਹੀ 45 ਰੁਪਏ 88 ਪੈਸੇ ਤੇ ਬੰਨ੍ਹ ਦਿੱਤਾ ਏ ਕਿ ਫਸਲ ਦਾ ਰੇਟ ਜਿੰਨਾ ਮਰਜ਼ੀ ਵਧੇ, ਤੁਹਾਨੂੰ ਸਾਰੀ ਉਮਰ 45 ਰੁਪਏ 88 ਪੈਸੇ ਹੀ ਮਿਲਣਗੇ।
ਨਹੀਂ, ਅਸਲ 'ਚ ਤੇ ਚਾਹੀਦਾ ਸੀ ਜਿਸ ਤਰ੍ਹਾਂ ਫਸਲ ਦਾ ਰੇਟ ਵੱਧਦਾ ਵਾ, ਮਹਿੰਗਾਈ ਦੀ ਦਰ ਵੱਧਦੀ ਆ, ਇਹਦੇ ਨਾਲ ਤੁਹਾਡੀ ਜਿਹੜੀ ਕਮਿਸ਼ਨ ਦਰ ਵਧੇ, ਤੇ ਤੁਸੀਂ ਮਤਲਬ ਕਿਉਂ ਨਹੀਂ ਮੰਗ ਕਰਦੇ ਵੀ ਤੁਹਾਡੇ ਵਧੇ? ਤੁਸੀਂ ਕਿਉਂ ਕਹਿ ਰਹੇ ਜੇ ਵੀ ਜਿਹੜੀ ਸਰਕਾਰ ਵੱਲੋਂ ਜਿੰਨੀ ਪਹਿਲਾਂ ਹੀ ਆ ਨਿਸ਼ਚਿਤ ਓਨੀ ਦਿੱਤੀ ਜਾਵੇ?
ਦੇਖੋ ਜੀ, ਇਹ ਤਾਂ ਇੱਕ ਆੜ੍ਹਤੀ ਯੂਨੀਅਨ ਦਾ ਤੇ ਆੜ੍ਹਤੀ ਭਰਾਵਾਂ ਦੀ ਦਰਿਆਦਿਲੀ ਆ, ਜੋ ਹਰ ਵਾਰੀ ਸਰਕਾਰ ਦੇ ਨਾਲ ਖੜ੍ਹਦੀ ਆ। ਸਾਡੇ ਨਾਲ ਸਿਰਫ ਇਸੇ ਇੱਕ ਜਗ੍ਹਾ ਤੇ ਧੱਕਾ ਨਹੀਂ ਹੋ ਰਿਹਾ, ਹਰ ਸੀਜ਼ਨ ਸਾਡੇ ਨਾਲ ਨਵੇਂ ਤੋਂ ਨਵੇਂ ਧੱਕੇ ਹੁੰਦੇ ਆ। ਕਣਕ ਦੇ ਸੀਜ਼ਨ ਦੀ ਗੱਲ ਕਰੀਏ, ਸ਼ਾਰਟੇਜਾਂ, ਲਿਫਟਿੰਗਾਂ, ਕਿਰਾਏ ਭਾੜੇ ਤੱਕ ਸਾਰੇ ਆੜ੍ਹਤੀਏ ਕੋਲੋਂ ਭਰ ਰਹੇ ਆ। ਪਰ ਫਿਰ ਵੀ ਅਸੀਂ ਕਦੀ ਜਾ ਕੇ ਸਰਕਾਰ ਦੇ ਕੋਲ ਆਪਣੀਆਂ ਉਣਤਾਈਆਂ ਜਾਂ ਜੋ ਵੀ ਸਾਡੇ ਨਾਲ ਉਣਤਾਈਆਂ ਹੋ ਰਹੀਆਂ ਨੇ, ਜੋ ਸਾਡੇ ਨਾਲ ਧੱਕੇ ਕਰ ਰਹੇ ਆ, ਅਸੀਂ ਕਦੇ ਵੀ ਨਹੀਂ ਸਰਕਾਰ ਦੇ ਅੱਗੇ ਰੱਖੇ।
ਅਸੀਂ ਪ੍ਰਧਾਨ ਜੀ, ਆਹ ਵੇਖਣ ਚ ਆਇਆ ਸਾਡੇ, ਅਸੀਂ ਵੀ ਹਰ ਵਾਰ ਸੀਜ਼ਨ ਚ ਜਿਹੜੀਆਂ ਵੀ ਅਨਾਜ ਮੰਡੀਆਂ ਕਵਰੇਜ ਕਰਦੇ ਹਾਂ, ਜਿਸ ਤਰ੍ਹਾਂ ਕਿ ਕਈ ਇਹੋ ਜਿਹੇ ਜਿਹੜੇ ਟਰੱਕ ਆਪਰੇਟਰ ਨੇ, ਜਿਹੜੇ ਇਹਨਾਂ ਦੇ ਟੈਂਡਰ ਲੈ ਲੈਂਦੇ ਤੇ ਗੱਡੀ ਉਹਨਾਂ ਕੋਲ ਕਿੱਕ ਨਹੀਂ ਹੁੰਦੀ, ਤੇ ਪਰ ਜਦੋਂ ਗੱਡੀਆਂ ਨਹੀਂ ਲੱਦੀਆਂ ਜਾਂਦੀਆਂ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਸੀ ਕਿ ਤੁਹਾਨੂੰ ਕੋਲੋਂ ਤਾਂ ਕਿਰਾਇਆ ਭਾੜਾ ਦੇਣਾ ਪੈਂਦਾ, ਇਹਦੇ ਸੰਬੰਧੀ ਵੀ ਤੁਸੀਂ ਕੋਈ ਸਰਕਾਰ ਨਾਲ ਜਾਂ ਸਰਕਾਰ ਦੇ ਨੁਮਾਇੰਦਿਆਂ ਨਾਲ ਆਪਣੀ ਆਵਾਜ਼ ਪਹੁੰਚਾਈ, ਗੱਲ ਕੀਤੀ ਕਦੀ?
ਇਹ ਤਾਂ ਜੀ ਇਸ ਵਾਰੀ ਅਸੀਂ ਜਿਹੜਾ 10 ਨੁਕਤੀ ਏਜੰਡਾ ਚੁੱਕਿਆ ਆ, ਉਹਦੇ ਵਿੱਚ ਅਸੀਂ ਆਪਣੀਆਂ ਸਾਰੀਆਂ ਪ੍ਰੋਬਲਮਸ ਅਸੀਂ ਸਰਕਾਰ ਨੂੰ ਦੱਸੀਆਂ ਆ, ਜਿਹਦੇ ਵਿੱਚ ਸਾਡੀ ਪਹਿਲੀ ਮੰਗ ਸਾਡੀ ਦਾਮੀ ਦੀ ਆ, ਦੂਜੀ ਮੰਗ ਸਾਡੀ ਜੋ ਸਾਨੂੰ ਸ਼ਾਰਟੇਜਾਂ ਪੈਂਦੀਆਂ ਨੇ। ਬੇਸਿਕਲੀ ਸਾਡਾ 48 ਘੰਟੇ ਦਾ ਟਾਈਮ ਹੁੰਦਾ ਸਰਕਾਰ ਦੇ ਨਾਲ ਕਿ 48 ਘੰਟੇ ਵਿੱਚ ਲਿਫਟਿੰਗ ਕਰੋ, ਪਰ ਉਹ ਲਿਫਟਿੰਗ ਤਾਂ 48 ਘੰਟੇ ਛੱਡ ਕੇ 48 ਦਿਨਾਂ ਦੇ ਵਿੱਚ ਵੀ ਨਹੀਂ ਹੁੰਦੀ। ਇਸ ਦੇ ਵਿੱਚ ਸਾਡੀਆਂ ਲੇਬਰਾਂ ਵੀ ਸਾਡੇ ਨਾਲ ਚੀਕਦੀਆਂ ਕਿ ਸਾਨੂੰ ਤੁਸੀਂ ਮਹੀਨਾ ਮਹੀਨਾ ਵਿਹਲੇ ਬਾਅਦ ਛੱਡਦੇ ਹੋ। ਇਸ ਵਾਰੀ ਕਣਕ ਦੀ ਲਿਫਟਿੰਗ ਕੋਈ ਪਰਚੇਜ਼ ਪੈਣ ਤੋਂ 1.5 ਤੋਂ 2 ਮਹੀਨੇ ਦੇ ਵਿੱਚ ਹੋਈ ਆ, ਤਾਂ ਉਹ ਜੋ ਵੀ ਇਹਦਾ ਸੇਕ, ਜੋ ਇਹਦਾ ਲੇਸ ਲੱਗਾ ਹੈ, ਉਹ ਆੜ੍ਹਤੀ ਭਰਾਵਾਂ ਨੇ ਆਪਣੇ ਸਿਰ ਤੇ ਹੰਢਾਈ ਆ। ਇੱਕ ਆੜ੍ਹਤੀ ਭਰਾ ਨੇ ਘੱਟ ਤੋਂ ਘੱਟ 50-50 ਕੁਇੰਟਲ ਸ਼ਾਰਟੇਜ ਪੱਲਿਓਂ ਦਿੱਤੀ ਆ, ਤੇ ਜਿਹੜੇ ਟਰਾਂਸਪੋਰਟਰ ਦਾ ਭਾੜਾ ਆ, ਉਹਦੀ ਤਾਂ ਗੱਲ ਹੀ ਵੱਖਰੀ ਆ। ਟਰਾਂਸਪੋਰਟਰ ਦਾ ਭਾੜਾ 15 ਤੋਂ 20 ਰੁਪਏ ਇੱਕ ਆੜ੍ਹਤੀ ਨੇ ਆਪਣੀ ਜੇਬ ਚੋਂ ਦਿੱਤਾ ਆ। ਇੰਨਾ ਹੋਣ ਦੇ ਬਾਵਜੂਦ ਵੀ ਅਸੀਂ ਕਦੇ ਸੀ ਤੱਕ ਨਹੀਂ ਕੀਤੀ। ਫਿਰ ਵੀ ਅਸੀਂ ਸਰਕਾਰ ਦੇ ਨਾਲ ਡਟ ਕੇ ਖਲੋਨੇ ਆ ਕਿ ਕੋਈ ਗੱਲ ਨਹੀਂ, ਸੈਂਟਰ ਸਰਕਾਰਾਂ ਪੰਜਾਬ ਦਾ ਸਾਥ ਨਹੀਂ ਦਿੰਦੀਆਂ, ਅਸੀਂ ਆਪਣੀ ਪੰਜਾਬ ਸਰਕਾਰ ਦਾ ਸਾਥ ਦਈਏ। ਪਰ ਹੁਣ ਵੇਖੋ ਜੀ, ਕਿੱਡੀ ਵੱਡੀ ਤਰਾਸਦੀ ਆ ਸਾਡੇ ਲਈ ਤੇ ਸਾਡੀ ਸਰਕਾਰ ਲਈ ਕਿ ਸਾਡਾ ਗੁਆਂਢੀ ਸੂਬਾ ਹਰਿਆਣਾ ਹੈ। ਹਰਿਆਣੇ ਵਿੱਚ ਆੜ੍ਹਤੀ ਨੂੰ ਉਹਦੀ ਕਮਿਸ਼ਨ 2.5 ਰੁਪਏ ਸਰਕਾਰ ਨੇ ਪੂਰੀ ਕਰਤੀ ਆ, ਜਿਹਦੇ ਵਿੱਚੋਂ 2 ਰੁਪਏ ਦੇ ਕਰੀਬ ਸੈਂਟਰ ਸਰਕਾਰ ਦੇ ਰਹੀ ਆ ਤੇ ਬਾਕੀ ਜਿਹੜੇ 50 ਪੈਸੇ ਆ, ਉਹ ਸੂਬਾ ਗੌਰਮੈਂਟ ਤੇ ਹਰਿਆਣਾ ਗੌਰਮੈਂਟ ਨੇ ਐਲਾਨ ਕਰਤਾ ਕਿ ਅਸੀਂ ਦੇਵਾਂਗੇ। ਅੱਜ ਤੋਂ ਕਰੀਬ ਕੋਈ 33-34 ਦਿਨ ਪਹਿਲਾਂ ਤਲਵੰਡੀ ਭਾਈ ਵਿਖੇ ਆੜ੍ਹਤੀਆਂ ਦਾ ਭਾਰੀ ਇਕੱਠ ਹੋਇਆ ਸੀਗਾ, ਜਿਹਦੇ ਵਿੱਚ ਸਾਡੇ ਜੋ ਵੀ ਜ਼ਿਲ੍ਹਾ ਪ੍ਰਧਾਨ ਨੇ ਜਾਂ ਸਾਡੇ ਪੰਜਾਬ ਪ੍ਰਧਾਨ ਨੇ, ਉਹਨਾਂ ਨੇ ਐਲਾਨ ਕੀਤਾ ਸੀ ਕਿ ਇੱਕ ਮਹੀਨੇ ਦੇ ਵਿੱਚ ਸਾਡੀਆਂ ਮੁਸ਼ਕਲਾਂ ਹੱਲ ਕੀਤੀਆਂ ਜਾਣ। ਜੇ ਸਰਕਾਰ ਸਾਡੀਆਂ ਮੁਸ਼ਕਲਾਂ ਹੱਲ ਨਹੀਂ ਕਰਦੀ ਤਾਂ ਅਸੀਂ ਤਿੱਖਾ ਸੰਘਰਸ਼ ਵਿੱਢਾਂਗੇ ਕਿ ਅਸੀਂ 1 ਅਕਤੂਬਰ ਤੋਂ ਮੰਡੀਆਂ ਬੰਦ ਕਰਾਂਗੇ। ਸੋ ਤੁਸੀਂ ਸਾਰੇ ਦੇਖ ਰਹੇ ਹੋ, ਅੱਜ 1 ਅਕਤੂਬਰ ਆ ਗਈ ਆ। ਸਾਡੀ ਮੰਡੀ ਤੁਸੀਂ ਦੇਖ ਸਕਦੇ ਹੋ, ਸਾਡੀਆਂ ਲੇਬਰਾਂ ਵਿਹਲੀਆਂ ਬੈਠੀਆਂ ਆ। ਸਾਡੀ ਮੰਡੀ ਬਿਲਕੁਲ ਅਨਾਜ ਦੀ ਕੋਈ ਅਰਾਈਵਲ ਨਹੀਂ ਹੈਗੀ, ਬਿਲਕੁਲ ਮੰਡੀ ਖਾਲੀ ਪਈ ਆ।
ਇੱਕ ਬੰਨੇ ਤੇ ਪ੍ਰਧਾਨ ਜੀ, ਸਾਡੀ ਸਰਕਾਰ ਕਹਿ ਰਹੀ ਆ ਵੀ ਅਸੀਂ ਆਰਥਿਕ ਸੰਕਟ ਵਿੱਚੋਂ ਕੱਢਣ ਲਈ ਬੜੇ ਵਿਸ਼ੇਸ਼ ਉਪਰਾਲੇ ਕਰ ਰਹੇ ਹਾਂ। ਸਾਡੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ, ਜਿੰਨੇ ਸਾਡੇ ਵੀ ਇਹ ਆਰਥਿਕ ਮਾਹਰ ਕਹਿ ਰਹੇ ਨੇ, ਪਰ ਜਿਹੜੇ ਇੱਕ ਆੜ੍ਹਤੀ ਯੂਨੀਅਨ ਹੈ, ਆੜ੍ਹਤੀ ਭਰਾ ਨੇ, ਇਹਨਾਂ ਦਾ ਵੀ ਸੂਬੇ ਦੀ ਆਰਥਿਕਤਾ 'ਚ ਬੜਾ ਅਹਿਮ ਯੋਗਦਾਨ ਆ।
ਤੇ ਇਹਨਾਂ ਨੂੰ ਜੇ ਇਹ ਕਮਜ਼ੋਰ ਹੁੰਦੇ ਨੇ ਤੇ ਸੂਬੇ ਦੀ ਆਰਥਿਕਤਾ ਕਮਜ਼ੋਰ ਹੁੰਦੀ ਆ। ਤੇ ਤੁਸੀਂ ਇਸ ਸੰਬੰਧੀ ਕੋਈ ਅਫਸਰਾਂ ਨਾਲ ਜਾਂ ਤੁਹਾਡੇ ਯੂਨੀਅਨ ਵੱਲੋਂ, ਸੂਬਾਈ ਆਗੂਆਂ ਵੱਲੋਂ ਕੋਈ ਮੀਟਿੰਗ ਕੀਤੀ ਗਈ ਇਸ ਸੰਬੰਧੀ, ਵੱਡੇ ਜਿਹੜੇ ਪੰਜਾਬ ਸਰਕਾਰ ਤੱਕ ਤੁਹਾਡੀ ਆਵਾਜ਼ ਪਹੁੰਚੇ?
ਦੇਖੋ ਜੀ, ਇੱਕ ਮਹੀਨਾ ਤੁਹਾਨੂੰ ਦੱਸਿਆ ਕਿ ਇੱਕ ਮਹੀਨਾ ਬੀਤ ਗਿਆ ਆ, ਕਿਸੇ ਨੇ ਸਾਡੀ ਬਾਤ ਨਹੀਂ ਲਈ। ਹੁਣ 2 ਮਹੀਨੇ, 2 ਦਿਨ ਪਹਿਲਾਂ ਜਦੋਂ ਅਸੀਂ ਅਨਾਉਂਸ ਕੀਤਾ ਕਿ 1 ਅਕਤੂਬਰ ਤੋਂ ਮੰਡੀਆਂ ਬੰਦ ਕਰ ਰਹੇ ਹਾਂ, ਸਾਡੀ ਪਿਛਲੇ ਸ਼ਨੀਵਾਰ ਵੀ ਡੀਸੀ ਸਾਹਿਬ ਨਾਲ ਮੀਟਿੰਗ ਹੋਈ ਸੀ।
ਨਹੀਂ, ਜਿੱਦਣ ਤੁਸੀਂ ਇਹ ਨੋਟੀਫਿਕੇਸ਼ਨ ਦਿੱਤਾ ਸੀ, ਆਪਣੇ ਤੁਸੀਂ ਮੰਗ ਰੱਖੀ ਸੀ, ਸੁਚੇਤ ਕੀਤਾ ਸੀ ਸਰਕਾਰ ਨੂੰ ਕਿ ਅਸੀਂ 1 ਤਰੀਕ ਤੋਂ ਮੰਡੀਆਂ ਬੰਦ ਰੱਖ ਰਹੇ ਹਾਂ, ਤੁਹਾਡੇ ਤੱਕ ਕਿ ਸਰਕਾਰ ਦੇ ਅਧਿਕਾਰੀ ਨੇ ਜਾਂ ਕਿ ਲੀਡਰ ਨੇ ਜਾਂ ਮੰਤਰੀ ਨੇ ਤੁਹਾਡੇ ਨਾਲ ਸੰਪਰਕ ਕੀਤਾ ਕਿ ਤੁਹਾਡੀਆਂ ਜਿਹੜੀਆਂ ਮੰਗਾਂ ਵਾ ਅਸੀਂ ਮੰਨਾਂਗੇ ਜਾਂ ਇਹਨਾਂ ਦਾ ਕੋਈ ਹੱਲ ਕਰਾਂਗੇ, ਤੁਸੀਂ ਇਹ ਕੰਮ ਨਾ ਕਰੋ?
ਪਹਿਲਾਂ ਤਾਂ ਜੀ ਉਹਨਾਂ ਵੱਲੋਂ ਕੋਰੀ ਨਾਂਹ ਰਹੀ ਆ। ਸਾਡੇ ਕਿਸੇ ਵੀ ਆਗੂ ਤੱਕ, ਕਿਸੇ ਵੀ ਆੜ੍ਹਤੀ ਸਾਹਿਬਾਨ ਤੱਕ ਨਾ ਕੋਈ ਸਰਕਾਰ ਦਾ ਬੰਦਾ ਆਇਆ, ਨਾ ਕੋਈ ਲੋਕਲ ਬਾਡੀਜ਼ ਦਾ ਬੰਦਾ ਆਇਆ। ਕਿਸੇ ਨੇ ਸਾਡੀ ਸਾਰ ਲੈਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਕਿ ਇਹਨਾਂ ਦੀ ਸਾਰ ਲਈਏ। ਦੇਖੋ, ਮੰਨਦੇ ਆ ਕਿ ਪੰਜਾਬ ਦੀ ਆਰਥਿਕਤਾ ਦਾ, ਭਾਰਤ ਦੀ ਆਰਥਿਕਤਾ ਦਾ ਸਭ ਤੋਂ ਵੱਡਾ ਹਿੱਸਾ ਕਿਸਾਨ ਨੇ, ਤੇ ਕਿਸਾਨ ਸਭ ਤੋਂ ਵੱਧ ਜੁੜਿਆ ਕਿਹਦੇ ਨਾਲ ਹੈ? ਆੜ੍ਹਤੀਏ ਦੇ ਨਾਲ। ਦੇਖੋ, ਕਿਸਾਨ ਤੇ ਆੜ੍ਹਤੀਏ ਦਾ ਐਸਾ ਰਿਸ਼ਤਾ ਆ, ਉਹ ਇੱਕ ਦੂਜੇ ਨਾਲ ਸਗੇ ਭਾਈਆਂ ਤੋਂ ਵੱਧ ਵਰਤਦੇ ਆ, ਸਗੇ ਰਿਸ਼ਤੇਦਾਰਾਂ ਨਾਲੋਂ ਵੱਧ ਵਰਤਦੇ ਆ। ਜੇ ਅਸੀਂ ਕਿਸਾਨ ਦੇ ਸਿਰਹਾਣੇ ਦੀ ਬਾਂਹ ਬਣੇ ਆ, ਤਾਂ ਕਿਸਾਨ ਵੀ ਸਾਡੀ ਸਪੋਰਟ ਬਣੇ ਆ। ਅਸੀਂ ਆਪਣੇ ਵਪਾਰ ਕਿਸਾਨਾਂ ਸਿਰ ਤੇ ਕਰ ਰਹੇ ਹਾਂ ਤੇ ਅਸੀਂ ਕਿਸਾਨਾਂ ਦੇ ਨਾਲ ਕਦੀ ਵੀ ਧੋਖਾਧੜੀ ਨਹੀਂ ਕਰਨੀ ਚਾਹਵਾਂਗੇ। ਸਾਡੀ ਬਸ ਇੱਕੋ ਛੋਟੀ ਜਿਹੀ ਅਪੀਲ ਸੀਗੀ ਕਿ ਸਾਡੇ ਨਾਲ ਧੱਕਾ ਨਾ ਕਰੋ, ਸਾਡੀ ਮਿਹਨਤਾਨਾ ਸਾਨੂੰ ਪੂਰੀ ਦਿਓ, ਕਿਉਂਕਿ ਉਹਦੇ ਵਿੱਚੋਂ ਹੀ ਅਸੀਂ ਲੇਬਰਾਂ ਨੂੰ ਵੀ ਖੁਸ਼ ਕਰਨਾ, ਉਹਦੇ ਵਿੱਚੋਂ ਅਸੀਂ ਲੇਬਰਾਂ ਨੂੰ ਵੀ ਘਰੇ ਨੂੰ ਤੋਰਨਾ ਹੁੰਦਾ ਆ। ਲੇਬਰ ਤੋਂ ਇਲਾਵਾ ਵੀ ਹਰੇਕ ਆੜ੍ਹਤੀ ਵੀਰ ਉਹਨਾਂ ਦਾ ਸਾਥ ਦਿੰਦਾ ਆ।
ਇਹਦੇ ਨਾਲ ਪ੍ਰਧਾਨ ਜੀ, ਜਿਸ ਤਰ੍ਹਾਂ ਸਾਡੀ ਲੇਬਰ ਆ ਜਾਂ ਸਾਡੇ ਕਿਸਾਨ ਵੀਰ ਨੇ, ਚਲੋ ਆੜ੍ਹਤੀਆਂ ਨੂੰ ਤੇ ਪਰੇਸ਼ਾਨੀ ਜਿਹੜੀ ਆ ਹੀ ਰਹੀ ਆ, ਤੇ ਜਿਹੜੇ ਕੋਈ ਟਰੱਕ ਆਪਰੇਟਰ ਨੇ, ਇਹਨਾਂ ਤੇ ਚਾਰ ਪੰਜ ਜਿਹੜੇ ਕਿਸਮ ਦੇ ਕਾਰੋਬਾਰ ਠੱਪ ਹੋਏ ਪਏ ਹੋਣਗੇ ਇਸ ਸੰਬੰਧੀ।
ਉਹ ਤਾਂ ਦੇਖੋ ਜੀ, ਤੁਸੀਂ ਸਾਡੀ ਮੰਡੀ 'ਚ ਝਾਤੀ ਮਾਰ ਲਓ, ਕਰੀਬ ਕਰੀਬ ਕੋਈ 70 ਤੋਂ 80 ਗੱਡੀਆਂ ਇੱਥੇ ਖੜ੍ਹੀਆਂ ਨੇ। ਜਿਹੜੀਆਂ ਗੱਡੀਆਂ ਕਿ ਸ਼ਾਮ ਨੂੰ ਸਾਨੂੰ ਮਿਲਦੀਆਂ ਨਹੀਂ ਸੀ ਹੁੰਦੀਆਂ, ਉਹ ਅੱਜ ਖਾਲੀ ਖੜ੍ਹੀਆਂ ਨੇ। ਇਹ ਤਾਂ ਦੇਖੋ, ਜਿੱਦਣ ਮੰਡੀ ਦੇ ਵਿੱਚੋਂ ਪਹੀਆ ਰੁਕ ਗਿਆ ਨਾ, ਉਦਣ ਪੰਜਾਬ ਦਾ ਸਾਰਾ ਸਿਸਟਮ ਰੁਕੂਗਾ ਤੇ ਪੰਜਾਬ ਦੇ ਸਿਸਟਮ ਰੁਕਣ ਦੇ ਨਾਲ ਸਾਰੇ ਭਾਰਤ ਦਾ ਸਿਸਟਮ ਰੁਕੂਗਾ, ਕਿਉਂਕਿ ਇਹ ਤੁਹਾਨੂੰ ਵੀ ਪਤਾ ਆ, ਭਾਰਤ ਦੀ ਆਰਥਿਕਤਾ ਦਾ ਸਭ ਤੋਂ ਵੱਡਾ ਹੁਲਾਰਾ ਪੰਜਾਬ ਹੀ ਦਿੰਦਾ ਆ। ਤੇ ਹੁਲਾਰਾ ਆਉਂਦਾ ਕਿੱਥੋਂ? ਫਸਲਾਂ ਤੋਂ ਆਉਂਦਾ ਆ। ਇਸ ਵਾਰੀ ਫਸਲਾਂ ਦੀ ਤਾਂ ਜੋ ਤੁਹਾਨੂੰ ਪਤਾ ਹੀ ਆ, ਜੋ ਬੇਪਤੀ ਹੋ ਰਹੀ ਆ, ਫਸਲਾਂ ਸੜਕਾਂ ਤੇ ਰੁਲ ਰਹੀਆਂ ਨੇ।
ਅਸੀਂ ਵੇਖਿਆ ਕਿ ਕਿਸਾਨ ਡੀਸੀ ਆਫਿਸਾਂ ਦੇ ਬਾਹਰ ਜਾਂ ਸ਼ਹਿਰਾਂ ਦੇ ਵਿੱਚ ਫਸਲ ਆਪਣੀ ਖਿਲਾਰ ਰਹੇ ਨੇ। ਪਹਿਲੀ ਵਾਰੀ ਵੇਖਿਆ, ਇਸ ਤਰ੍ਹਾਂ ਕਦੀ ਹੋਇਆ ਨਹੀਂਗਾ। ਚਲੋ, ਕਿਉਂਕਿ ਮੰਦਹਾਲੀ ਤੇ ਬੜੀ ਆਉਂਦੀ ਰਹੀ ਆ, ਕਰੋਨਾ ਸਮੇਂ ਵੀ ਆਇਆ, ਪਰ ਇਸ ਤਰ੍ਹਾਂ ਕਦੀ ਨਹੀਂ ਹੋਇਆ ਵੀ ਜਿਸ ਤਰ੍ਹਾਂ ਕਿਸਾਨ ਆਪਣੀਆਂ ਫਸਲਾਂ ਸੜਕਾਂ ਤੇ ਖਿਲਾਰ ਕੇ ਪ੍ਰਦਰਸ਼ਨ ਕਰਨ ਡਏ ਨੇ। ਤੁਸੀਂ ਕੀ ਸਰਕਾਰ ਨੂੰ ਇਸ ਸੰਬੰਧੀ ਕੀ ਅਪੀਲ ਕਰਨਾ ਚਾਹੁੰਦੇ ਜੇ, ਕੀ ਕਹਿਣਾ ਚਾਹੁੰਦੇ ਜੇ?
ਸਾਡੀ ਤਾਂ ਜੀ ਦੇਖੋ ਹੱਥ ਜੋੜ ਕੇ ਇੱਕ ਹੀ ਬੇਨਤੀ ਆ, ਸਾਡਾ ਸਾਰਿਆਂ ਦਾ ਖੁਦ ਦਾ ਕਿੱਤਾ ਵੀ ਖੇਤੀਬਾੜੀ ਆ, ਤੇ ਉਹ ਕਿੱਤੇ ਸਾਡੇ ਪਿਤਾ ਪੁਰਖੀ ਨੇ। ਅਸੀਂ ਪਹਿਲਾਂ ਸਾਰੇ ਹੀ ਖੇਤੀ ਨੂੰ ਪਹਿਲ ਦਿੰਦੇ ਹਾਂ, ਫਿਰ ਸਾਡਾ ਵਪਾਰ ਆਉਂਦਾ ਹੈ। ਅਸੀਂ ਤਾਂ ਬਾਰ-ਬਾਰ ਇੱਕ ਹੀ ਬੇਨਤੀ ਕਰਦੇ ਹਾਂ ਕਿ ਧੱਕਾ ਨਾ ਕਰੋ। ਦੇਖੋ, ਇਹੀ ਬਾਸਮਤੀ 1509 ਪਿਛਲੇ ਸਾਲ ਸਾਡੀ 3200 ਤੋਂ 3500, 3600 ਰੁਪਏ ਵਿਕ ਰਹੀ ਸੀ। ਇਸ ਵਾਰੀ ਇਹੀ ਬਾਸਮਤੀ 1509 ਪਿਛਲੇ ਹਫ਼ਤੇ ਸਾਡੀ 1800 ਤੋਂ 2200 ਰੁਪਏ ਵਿਕੀ ਆ। ਉਸ ਤੋਂ ਬਾਅਦ ਜਦ ਆੜ੍ਹਤੀ ਯੂਨੀਅਨ ਨੇ ਤੇ ਕਿਸਾਨ ਯੂਨੀਅਨ ਨੇ ਰੋਸ ਕੀਤਾ ਆ। ਉਸ ਤੋਂ ਬਾਅਦ ਇਹਨਾਂ ਨੇ 200-300 ਰੁਪਏ ਪ੍ਰਤੀ ਕੁਇੰਟਲ ਦਾ ਰੇਟ ਵਧਾਇਆ। ਦੇਖੋ, ਖਰਚੇ ਤਾਂ ਹਰ ਸਾਲ ਵਧਦੇ ਜਾ ਰਹੇ ਆ, ਲੇਬਰਾਂ ਵਧਦੀਆਂ ਜਾ ਰਹੀਆਂ, ਡੀਜ਼ਲ ਮਹਿੰਗੇ ਹੁੰਦੇ ਜਾ ਰਹੇ ਆ, ਖਾਦਾਂ ਦਵਾਈਆਂ ਮਹਿੰਗੀਆਂ ਹੁੰਦੀਆਂ ਜਾ ਰਹੀਆਂ।
ਇੱਕ ਵਾਰੀ ਤੁਸੀਂ ਸੰਖੇਪ 'ਚ ਜਿਹੜੇ ਤੁਹਾਡਾ 10 ਨੁਕਤੀ ਪ੍ਰੋਗਰਾਮ ਜੇ ਵਿੱਚੋਂ ਜਿੰਨੇ ਕੁ ਮੁੱਦੇ ਤੁਸੀਂ ਦੱਸ ਸਕਦੇ ਜੋ, ਥੋੜ੍ਹਾ ਜਿਹਾ ਦੱਸ ਦਿਓ।
ਉਹਦੇ ਵਿੱਚ ਸਾਡਾ ਸਭ ਤੋਂ ਪਹਿਲਾਂ ਦਾ ਮੁੱਦਾ ਆ ਆੜ੍ਹਤੀਏ ਦੀ ਕਮਿਸ਼ਨ ਦਾ, ਜੋ ਸਾਡੀ ਦਾਮੀ 2.5 ਰੁਪਏ ਪੂਰੀ ਕੀਤੀ ਜਾਵੇ। ਉਸ ਦੇ ਦੂਜਾ ਮੁੱਦਾ ਆ ਜੋ ਸਾਨੂੰ ਸ਼ਾਰਟੇਜਾਂ ਪੈਂਦੀਆਂ ਨੇ, ਜਦ ਮਹੀਨੇ ਮਹੀਨੇ ਬਾਅਦ ਲਿਫਟਿੰਗ ਹੁੰਦੀ ਆ ਜਾਂ 10 ਦਿਨਾਂ ਬਾਅਦ ਹੁੰਦੀ ਆ, ਉਹਦੇ ਵਿੱਚ ਦੇਖੋ ਜੀ, ਨਾ ਤਾਂ ਆੜ੍ਹਤੀਆ ਕਸੂਰਵਾਰ ਆ, ਨਾ ਮਜ਼ਦੂਰ ਕਸੂਰਵਾਰ ਆ। ਉਹਦੇ ਵਿੱਚ ਤਾਂ ਸਿੱਧਾ ਸਿੱਧਾ ਕਸੂਰ ਸਾਡੇ ਸਿਸਟਮ ਦਾ, ਸਾਡੀ ਸਰਕਾਰ ਦਾ ਆ, ਕਿਉਂਕਿ ਇਹਨਾਂ ਨੇ ਟੈਂਡਰ ਉਸ ਬੰਦੇ ਨੂੰ ਦੇਣਾ ਹੁੰਦਾ ਜਿਹਦੇ ਕੋਲ ਗੱਡੀਆਂ ਦੀ ਅਰੇਂਜਮੈਂਟਸ ਹੀ ਨਹੀਂ ਹੁੰਦੀਆਂ। ਉਹ ਜਦ ਉਹਨਾਂ ਕੋਲ ਗੱਡੀਆਂ ਦੇ ਅਰੇਂਜਮੈਂਟ ਨਹੀਂ ਹੁੰਦਾ, ਘਾਟੇ ਦੇ ਕਲਸਟਰ ਦੇ ਵਿੱਚ ਟੈਂਡਰ ਪਾਉਂਦੇ ਨੇ।
ਤੁਸੀਂ ਇਹ ਨਹੀਂ ਸਮਝਦੇ ਵੀ ਜਦੋਂ, ਮੈਂ ਤੁਹਾਨੂੰ ਵਿੱਚ ਰੋਕ ਰਿਹਾ, ਸੌਰੀ, ਜਿਸ ਤਰ੍ਹਾਂ ਟੈਂਡਰ ਦਿੰਦੇ ਨੇ ਤੇ ਜਦੋਂ ਵੀ ਜਿਹੜਾ ਵੀ ਟੈਂਡਰ ਹੋਲਡਰ ਆ ਜਾਂ ਟੈਂਡਰ ਭਰਦਾ ਵਾ, ਉਹ ਆਪਣੀਆਂ ਦੱਸੇ ਵੀ ਮੇਰੇ ਨਾਂ ਤੇ ਕਿੰਨੀਆਂ ਗੱਡੀਆਂ ਨੇ, ਉਹਨਾਂ ਦੀ ਕੋਈ ਰਜਿਸਟ੍ਰੇਸ਼ਨ ਦੇਵੇ। ਨੰਬਰ 2 ਵੀ ਮੇਰੇ ਨਾਲ ਕਿੰਨੇ ਲੋਕ ਜੁੜੇ ਨੇ, ਉਹਨਾਂ ਗੱਡੀਆਂ ਦੀ ਡਿਟੇਲ ਲੈਣ, ਨੰਬਰ ਲੈਣ, ਤੇ ਜੇਕਰ ਉਹ ਜਿਹੜੀਆਂ ਗੱਡੀਆਂ ਨੇ ਸੀਜ਼ਨ ਦੌਰਾਨ ਕੰਮ ਨਹੀਂ ਕਰਦੀਆਂ, ਆੜ੍ਹਤੀ ਯੂਨੀਅਨ ਵੱਲੋਂ ਜਾਂ ਤੁਹਾਡੇ ਵੱਲੋਂ ਕੋਈ ਇੱਥੇ ਕੰਪਲੇਂਟ ਕੀਤੀ ਜਾਂਦੀ ਹੈ ਤੇ ਉਹਦਾ ਟੈਂਡਰ ਰੱਦ ਕੀਤਾ ਜਾਵੇ। ਇਹ ਕਾਨੂੰਨ ਬਣਨਾ ਚਾਹੁੰਦਾ ਤੁਸੀਂ?
ਸਾਡੀ ਮੰਡੀ ਦੇ ਵਿੱਚ ਕਰੀਬ ਕਰੀਬ ਕੋਈ 60 ਆੜ੍ਹਤੀਏ ਨੇ। 60 ਆੜ੍ਹਤੀਆਂ ਦੇ ਵਿੱਚੋਂ 40 ਆੜ੍ਹਤੀਏ ਇਹੋ ਜਿਹੇ ਨੇ ਜਿਨ੍ਹਾਂ ਨੇ ਆਪਣੇ ਟਰੱਕ ਰੱਖੇ ਹੋਏ ਆ। ਉਹ ਇਸ ਕੰਮ ਲਈ ਰੱਖੇ ਆ ਕਿ ਆਪਣੀ ਕਣਕ ਦੀ ਜਾਂ ਆਪਣੇ ਝੋਨੇ ਦੀ ਢੋਆ ਢੁਆਈ ਕਰ ਲਓ। ਦੇਖੋ ਜੀ, ਇੰਨੀ ਸਿਰਦਰਦੀ ਕਿਸੇ ਬੰਦੇ ਕੋਲੋਂ ਨਹੀਂ ਲਈ ਜਾਂਦੀ। ਉਹ ਇਹ ਸਟੈਪ ਆੜ੍ਹਤੀਏ ਕਿਉਂ ਲਏ? ਸਰਕਾਰ ਤੋਂ ਦੁਖੀ ਹੋ ਕੇ। ਦੁਖੀ ਕਿਸ ਤਰੀਕੇ ਨਾਲ ਹੋਏ ਆ? ਹੁਣ ਤੁਸੀਂ ਦੱਸਿਆ ਕਿ ਉਹਨੂੰ ਟੈਂਡਰ ਦਿਓ ਜਿਹਦੇ ਕੋਲ ਟਰੱਕ ਹੋਣ। ਟੈਂਡਰ ਤਾਂ ਉਹਨਾਂ ਨੂੰ ਦੇਈ ਜਾਂਦੇ ਜਿਨ੍ਹਾਂ ਦੇ ਘਰੇ ਕੋਈ ਰੇਹੜੀ ਵੀ ਨਹੀਂ ਹੈਗੀ। ਸਾਡੇ ਆੜ੍ਹਤੀਏ ਵੀਰ ਜਾਂ ਕਿਸਾਨ ਵੀਰ ਸਾਡਾ ਸਾਥ ਦਿੰਦੇ ਨੇ, ਉਹਨਾਂ ਦੀਆਂ ਟਰੈਕਟਰ ਟਰਾਲੀਆਂ ਲਗਾ ਕੇ, ਉਹਨਾਂ ਦੇ ਟਰੱਕ ਲਗਾ ਕੇ, ਅਸੀਂ ਆਪਣੇ ਖੁਦ ਦੇ ਟਰੱਕ ਲਗਾ ਕੇ, ਖੁਦ ਦੀਆਂ ਟਰੈਕਟਰ ਟਰਾਲੀਆਂ ਲਗਾ ਕੇ ਮਾਲ ਦੀ ਢੋਆ ਢੁਆਈ ਕਰਦੇ ਹਾਂ। ਫਿਰ ਵੀ ਸਾਨੂੰ ਸ਼ਾਰਟੇਜਾਂ ਪੱਲਿਓਂ ਪੈਂਦੀਆਂ। ਇੱਕ ਸਾਡਾ ਇਹਦੇ ਵਿੱਚ ਇਹ ਵੀ ਹੈਗਾ ਸੀਗਾ ਕਿ ਜੋ ਤੁਸੀਂ ਟੈਂਡਰ ਦੇਣਾ, ਉਹ ਸਿੱਧਾ ਆੜ੍ਹਤੀਏ ਨੂੰ ਦਿਓ। ਇਸ ਵਾਰੀ ਅਸੀਂ ਮੰਡੀ ਦਾ ਟੈਂਡਰ ਆੜ੍ਹਤੀਆਂ ਦੇ ਨਾਵਾਂ ਤੇ ਕਰਵਾਇਆ ਸੀ, ਪਰ ਉਹ ਕਰਵਾਇਆ ਕਿਹਦੇ ਕੋਲੋਂ? ਟੈਂਡਰਕਾਰ ਤੋਂ, ਜਿਹੜਾ ਉਹਨੇ ਪਹਿਲਾਂ ਹੀ ਘਾਟੇਮੰਦ ਦਾ ਕਲਸਟਰ ਭਰਿਆ ਹੋਇਆ ਸੀਗਾ। ਉਹ ਘਾਟੇਮੰਦ ਦਾ ਕਲਸਟਰ ਦੇ ਵਿੱਚ ਆਪ ਤਾਂ ਨਿਕਲ ਗਿਆ, ਸਾਡੇ ਆੜ੍ਹਤੀ ਵੀਰਾਂ ਨੂੰ 15 ਤੋਂ 20 ਰੁਪਏ ਕੋਲੋਂ ਭਰਨੇ ਪਏ। ਉਸ ਤੋਂ ਅੱਗੇ ਜੋ ਅਸੀਂ ਪਲੰਥਾਂ ਤੇ ਜਾ ਕੇ ਜੋ ਸਾਡੀ ਬੇਪਤੀ ਉੱਥੇ ਹੁੰਦੀ ਆ, ਉੱਥੇ ਜਾ ਕੇ ਲੇਬਰਾਂ ਦੇ ਤਰਲੇ ਮਾਰ ਮਾਰ ਕੇ ਸਾਡੇ ਆੜ੍ਹਤੀਏ ਭਰਾ ਉੱਥੇ ਆਪਣੀਆਂ ਗੱਡੀਆਂ ਖਾਲੀ ਕਰਵਾਉਂਦੇ ਨੇ। ਉਹ ਜੇ ਤਾਂ ਦੇਖੋ ਗੱਲ ਕਰਨ ਲੱਗੇ ਇਹ ਬਹੁਤ ਲੰਬੀ ਚਲੀ ਜਾਂਦੀ ਆ, ਪਰ ਹੁਣ ਸਾਡਾ ਮੇਨ ਮੁੱਦਾ ਕੀ ਆ? ਸਾਡੀਆਂ ਮੰਗਾਂ ਤੁਹਾਨੂੰ ਦੱਸਤੀਆਂ ਕਿ ਪਹਿਲੀ ਮੰਗ ਸਾਡੀ ਕਮਿਸ਼ਨ ਦੀ ਆ, ਸਾਡੀ ਦਾਮੀ ਦੀ। ਦੂਜੀ ਮੰਗ ਸਾਡੀਆਂ ਜੋ ਸਾਨੂੰ ਸ਼ਾਰਟੇਜਾਂ ਪੈਂਦੀਆਂ ਨੇ, ਸਾਡਾ ਕਲਸਟਰ ਦਾ ਆ ਕਿ ਸਾਡਾ ਕਲਸਟਰ ਵਾਧੇ ਬੰਦਾ ਕਰਕੇ ਟੈਂਡਰ ਆੜ੍ਹਤੀਆਂ ਦੇ ਨਾਵਾਂ ਤੇ ਕੀਤੇ ਜਾਣ। ਇਹੋ ਜਿਹੀਆਂ ਸਾਡੀਆਂ ਕੁਛ ਮੰਗਾਂ ਜੋ ਛੋਟੀਆਂ ਛੋਟੀਆਂ, ਜਿਨ੍ਹਾਂ ਨੂੰ ਅਸੀਂ ਕਦੀ ਵੀ ਧਿਆਨ 'ਚ ਨਹੀਂ ਦਿੱਤਾ, ਅਸੀਂ ਕਦੀ ਸਰਕਾਰ ਦੇ ਕੋਲ ਇਹਦਾ ਉਲਾਂਭਾ ਵੀ ਨਹੀਂ ਦਿੱਤਾ, ਤੇ ਅੱਗੇ ਵੀ ਅਸੀਂ ਵਾਅਦਾ ਕਰਦੇ ਹਾਂ ਕਿ ਇਹਦਾ ਉਲਾਂਭਾ ਸਰਕਾਰ ਤੱਕ ਜਾਏਗਾ ਹੀ ਨਹੀਂ। ਉਹ ਇਸ ਵਾਰੀ ਅਸੀਂ ਤੰਗ ਹੋ ਕੇ ਤੁਹਾਨੂੰ ਦੱਸਿਆ ਕਿ 1 ਮਹੀਨਾ 3 ਦਿਨ ਹੋ ਗਏ ਆ, ਸਾਡੀ ਕਿਸੇ ਸਾਰ ਨਹੀਂ ਲਈ। ਹਾਂ, ਪਿਛਲੇ ਸ਼ਨੀਵਾਰ ਕੱਲ੍ਹ ਸ਼ਾਮ ਨੂੰ ਡੀਸੀ ਸਾਹਿਬ ਨੇ ਸਾਡੇ ਨਾਲ ਮੀਟਿੰਗਾਂ ਰੱਖੀਆਂ ਆ, ਉਹ ਵੀ ਸਾਨੂੰ ਸ਼ਾਇਦ ਰਿਕੁਐਸਟ ਕਰਨ ਲਈ ਬੁਲਾਇਆ ਸੀਗਾ।
ਉਹਦਾ ਹੱਲ ਨਿਕਲਿਆ ਕੋਈ?
ਨਹੀਂ ਜੀ, ਇਹਦਾ ਵੇਖੋ ਕੋਈ ਹੱਲ ਨਹੀਂ ਲਿਖਿਆ।
ਉਹਨਾਂ ਜਿਹੜਾ ਤੁਹਾਡਾ 10 ਨੁਕਾਤੀ ਪ੍ਰੋਗਰਾਮ ਹੈ ਜਾਂ ਜਿਹੜੀ ਕਮਿਸ਼ਨ ਹੈ, ਇਹਦੇ ਸੰਬੰਧੀ ਤੁਹਾਨੂੰ ਕੋਈ ਦਿੱਤਾ ਭਰੋਸਾ ਵੀ ਇਹਦਾ ਕੋਈ ਹੱਲ ਕੀਤਾ ਜਾਵੇਗਾ?
ਉਹ ਜੀ ਦੇਖੋ, ਜਿਵੇਂ ਪਿਛਲੇ ਸਮੇਂ ਦੌਰਾਨ ਭਰੋਸੇ ਦਿੱਤੇ ਜਾ ਰਹੇ ਆ, ਹੁਣ ਵੀ ਭਰੋਸੇ ਦਿੱਤੇ ਜਾ ਰਹੇ ਆ। ਤੁਹਾਨੂੰ ਪਹਿਲਾਂ ਦੱਸ ਰਿਹਾ ਕਿ 2019 ਤੋਂ ਸਾਡੀਆਂ ਦਾਮੀਆਂ ਘਟਾਈਆਂ ਗਈਆਂ, 2019 ਤੋਂ 2024 ਲੰਘਣ ਤੇ ਆ ਗਿਆ।
ਅੱਜ ਤੱਕ ਸਾਨੂੰ ਬਸ ਮਿਲਿਆ ਜੇ ਲਾਰੇ ਹੀ ਮਿਲੇ ਨੇ ਸਰਕਾਰਾਂ ਦੇ ਦਰਬਾਰਾਂ ਤੋਂ, ਹੋਰ ਕੁਝ ਨਹੀਂ ਮਿਲਿਆ। ਦੇਖੋ, ਕੇਂਦਰ ਸਰਕਾਰ ਤਾਂ ਪਹਿਲਾਂ ਹੀ ਨਹੀਂ ਪੰਜਾਬ ਦੀ ਖੇਤੀਬਾੜੀ ਨੂੰ ਜਾਂ ਪੰਜਾਬ ਦੇ ਵਪਾਰ ਨੂੰ ਚਾਹੁੰਦੀ, ਉਹ ਤਾਂ ਪਹਿਲਾਂ ਹੀ ਸਾਨੂੰ ਮਾਰਨ ਨੂੰ ਬੈਠੇ ਹੋਏ ਆ। ਤੇ ਉਸ ਦੇ ਨਾਲ ਨਾਲ ਸਾਡੀ ਪੰਜਾਬ ਸਰਕਾਰ, ਸੂਬਾ ਸਰਕਾਰ ਵੀ ਇਹਨਾਂ ਨਾਲ ਰਲ ਗਈ ਆ। ਜੇ ਹਰਿਆਣਾ ਸਰਕਾਰ ਆੜ੍ਹਤੀ ਦਾ ਹਿੱਸਾ ਪੱਲਿਓਂ ਦੇ ਸਕਦੀ ਆ ਤਾਂ ਸਾਡੀ ਪੰਜਾਬ ਸਰਕਾਰ ਕਿਉਂ ਨਹੀਂ ਦੇ ਸਕਦੀ? ਸਾਡੇ ਟੈਕਸ ਦਾ ਸਭ ਤੋਂ ਵੱਡਾ ਹਿੱਸਾ ਸਾਡੀ ਕਿਸਾਨੀ, ਸਾਡੇ ਆੜ੍ਹਤੀਏ ਭਰਾ ਪੇ ਕਰ ਰਹੇ ਆ। ਦੇਖੋ, ਅਸੀਂ ਕੋਈ ਉਹਨਾਂ ਤੋਂ ਭੀਖ ਨਹੀਂ ਮੰਗ ਰਹੇ।
ਜੇ ਤੁਹਾਡਾ ਇਹ ਪ੍ਰਧਾਨ ਜੀ, ਇਹ 2-4 ਦਿਨ ਦੇ ਵਿੱਚ ਵਿੱਚ ਮਸਲਾ ਹੱਲ ਨਹੀਂ ਹੁੰਦਾ, ਤੁਹਾਡਾ ਅਗਲਾ ਸਟੈਪ ਕੀ ਹੋਊਗਾ ਫਿਰ, ਕੀ ਸੰਘਰਸ਼?
ਇਹ ਤਾਂ ਜੀ ਤੁਸੀਂ ਅੱਜ ਟਰਾਇਲ ਦੇਖ ਲਿਆ ਹੈ ਮੰਡੀਆਂ ਦੇ ਵਿੱਚ, ਅੱਜ ਮੰਡੀਆਂ ਬਿਲਕੁਲ ਖਾਲੀ ਪਈਆਂ ਆ। ਤਾਂ ਇਹ ਇੱਕ ਕਿਸਾਨਾਂ ਦੀ ਦਰਿਆਦਿਲੀ ਵੀ ਮੈਂ ਕਹਿ ਸਕਦਾ ਵਾਂ ਕਿ ਜਿਨ੍ਹਾਂ ਦਾ ਸਾਡੇ ਨਾਲ ਰਿਸ਼ਤਾ ਅਜਿਹਾ ਬਣਿਆ ਆ ਕਿ ਸਾਡੇ ਇੱਕ ਆਵਾਜ਼ ਤੇ ਉਹਨਾਂ ਨੇ ਕੱਲ੍ਹ ਦੀਆਂ ਕੰਬਾਈਨਾਂ ਰੋਕ ਦਿੱਤੀਆਂ ਨੇ। ਪਰ ਕਿਸਾਨ ਦੇਖੋ ਜੀ, ਇੱਕ ਦਿਨ ਰੁਕ ਜਾਣਗੇ, 2 ਦਿਨ ਜਾਂ 3 ਦਿਨ,
ਕਿਉਂਕਿ ਉਹਨਾਂ ਅਗਲੀਆਂ ਫਸਲਾਂ ਵੀ ਬੀਜਣੀਆਂ,
ਉਸ ਤੋਂ ਵੱਧ ਕਿਸਾਨ ਨਹੀਂ ਜੇ ਰੁਕ ਸਕਦਾ। ਦੇਖੋ, ਪੱਕੀਆਂ ਫਸਲਾਂ ਖਰਾਬ ਹੋਣਗੀਆਂ, ਪੈਲੀਆਂ ਦੇ ਵਿੱਚ ਡਿੱਗਣਗੀਆਂ, ਮੌਸਮ ਦਾ ਕੋਈ ਭਰੋਸਾ ਨਹੀਂ ਆ। ਉਸ ਤੋਂ ਬਾਅਦ ਕਿਸਾਨ ਨੇ ਸੜਕਾਂ ਤੇ ਆਉਣਾ ਆ, ਜਿਹਦੇ ਵਿੱਚ ਅਸੀਂ ਉਹਦੇ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ, ਕਿਉਂਕਿ ਅੱਜ ਜੇ ਅਸੀਂ ਬੰਦ ਦੀ ਕਾਲ ਕੀਤੀ ਆ।
ਉਹਦੀ ਸਾਰੀ ਜ਼ਿੰਮੇਵਾਰੀ ਜਿਹੜੀ ਆ ਸਰਕਾਰ ਤੇ ਹੋਊਗੀ। ਜੇ ਇਹ ਅੰਦੋਲਨ ਲੰਬਾ ਚੱਲਦਾ ਤਾਂ ਉਹਦੀ ਸਾਰੀ ਜ਼ਿੰਮੇਵਾਰੀ ਜਿਹੜੀ ਉਹ ਸਰਕਾਰ ਤੇ ਆਊਗੀ। ਇਹਦੀ ਸਰਕਾਰ ਹੀ ਜ਼ਿੰਮੇਵਾਰ ਹੋਊਗੀ। ਜੇ ਆੜ੍ਹਤੀ ਦਾ ਜਾਂ ਕਿਸਾਨ ਦਾ ਕੋਈ ਨੁਕਸਾਨ ਹੁੰਦਾ, ਉਹਦੀ ਸਾਰੀ ਜ਼ਿੰਮੇਵਾਰੀ ਸਰਕਾਰ ਦੀ ਹੋਊਗੀ। ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਇਹਦੀ ਜ਼ਿੰਮੇਵਾਰ ਹੋਊਗੀ।
ਦਰਸ਼ਕੋ, ਜਿਸ ਤਰ੍ਹਾਂ ਕਿ ਆਪਾਂ ਵੇਖਿਆ ਵੀ ਇੱਥੇ ਜਿੰਨੇ ਵੀ ਆੜ੍ਹਤੀ ਯੂਨੀਅਨ ਦੇ ਮੈਂਬਰ ਸਾਹਿਬਾਨ ਨੇ, ਆਗੂ ਸਾਹਿਬਾਨ ਨੇ, ਸਾਰਿਆਂ ਨਾਲ ਆਪਣੀ ਸਰਕਾਰ ਖਿਲਾਫ ਭੜਾਸ ਕੱਢੀ ਕਿ ਸਾਡਾ 10 ਨੁਕਾਤੀ ਪ੍ਰੋਗਰਾਮ ਆ, ਪਰ ਉਹਨਾਂ ਦੀ ਦਰਿਆਦਿਲੀ ਕਿ ਉਹ ਕਹਿੰਦੇ ਨੇ ਵੀ ਅਸੀਂ 10 ਨੁਕਾਤੀ ਨੂੰ ਛੱਡ ਕੇ ਵਿੱਚੋਂ ਇੱਕ ਦੋ ਹੀ ਮੰਗਾਂ ਸਾਡੀਆਂ ਜਿਹੜੀਆਂ ਅਹਿਮ ਨੇ, ਉਹਨਾਂ ਪ੍ਰਤੀ ਜੇ ਸਰਕਾਰ ਸਾਡੇ ਨਾਲ ਗੱਲਬਾਤ ਕਰਦੀ ਆ, ਕਿਉਂਕਿ ਸਾਡੇ ਸੂਬੇ ਦੇ ਵੱਖ-ਵੱਖ ਸਮਿਆਂ ਦੇ ਮੁੱਖ ਮੰਤਰੀ ਸਾਹਿਬਾਨ ਕਹਿੰਦੇ ਕਿ ਸਾਨੂੰ ਕੀੜੀ ਤੁਰੀ ਆਉਂਦੀ ਵੀ ਦੀਂਹਦੀ ਆ, ਪਰ ਇਹ ਵੇਖੋ ਕਿ ਸੂਬੇ ਦੀ ਆਰਥਿਕਤਾ ਨੂੰ ਅੱਗੇ ਤੋਰਨ ਵਾਲੇ ਕਿਸਾਨ, ਆੜ੍ਹਤੀ, ਟਰਾਂਸਪੋਰਟਰ ਔਰ ਜੇ ਸਾਡੇ ਮਜ਼ਦੂਰ ਭਾਈਚਾਰਾ ਵੀ ਗਿਣੀਏ ਤਾਂ ਉਹਨਾਂ ਦਾ ਵੀ ਬੜਾ ਅਹਿਮ ਯੋਗਦਾਨ ਹੈ। ਉਹਨਾਂ ਨੇ ਪਹਿਲਾਂ ਵੀ ਸੂਚਿਤ ਕੀਤਾ ਸੀ, ਪਰ ਉਹਦੇ ਉਪਰੰਤ ਵੀ, ਬਾਵਜੂਦ ਵੀ ਸਰਕਾਰ ਵੱਲੋਂ ਉਹਨਾਂ ਨੂੰ ਕੋਈ ਭਰਵਾਂ ਹੁੰਗਾਰਾ ਨਹੀਂ ਦਿੱਤਾ ਜਾ ਰਿਹਾ, ਜੋ ਕਿ ਬੜੀ ਮੰਦਭਾਗੀ ਗੱਲ ਆ। ਅਸੀਂ ਵੀ ਅਪੀਲ ਕਰਦੇ ਹਾਂ ਸਰਕਾਰ ਨੂੰ ਕਿ ਇਹਨਾਂ ਕਿਸਾਨਾਂ ਦੀ, ਆੜ੍ਹਤੀਆਂ ਦੀ, ਟਰਾਂਸਪੋਰਟਰ ਜਾਂ ਜਿਹੜੇ ਸਾਡੇ ਮਜ਼ਦੂਰ ਭਾਈਚਾਰਾ ਵਾ, ਇਹਨਾਂ ਦੀਆਂ ਮੰਗਾਂ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ। Daily News ਹੁਣ ਤੱਕ, ਕੁੱਕੜਾਂਵਾਲਾ, ਹਰਸਾ ਛੀਨਾ, ਅੰਮ੍ਰਿਤਸਰ।